ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦਾ ਇਹ ਚੈਨਲ ਆਓ ਗੁਰਬਾਣੀ ਵੀਚਾਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਂਦਾ ਹੈ। ਸੋ ਆਪ ਸੰਗਤਾਂ ਦੇ ਨਾਲ ਕਈ ਦਿਨ ਤੋਂ ਜਈਏ ਅੱਖਰ ਦੀ ਵਿਚਾਰ ਸਾਂਝੀ ਕੀਤੀ ਜਾ ਰਹੀ ਹੈ। ਜਈਆ ਅੱਖਰ ਗੁਰਬਾਣੀ ਦੇ ਵਿੱਚ ਬਹੁਤ ਰੂਪਾਂ ਦੇ ਵਿੱਚ ਆਉਂਦਾ ਹੈ ਤੇ ਉਸ ਦਾ ਕਿਵੇਂ ਉਚਾਰਨ ਕਰਨਾ ਹੈ, ਕਿਵੇਂ ਪੜ੍ਹਨਾ ਹੈ, ਕਿਵੇਂ ਉਸ ਦਾ ਪਾਠ ਕਰਨਾ ਹੈ, ਇਹ ਆਪ ਸੰਗਤਾਂ ਦੇ ਨਾਲ ਸਾਂਝ ਪਾਈ ਜਾਂਦੀ ਹੈ। ਸੋ ਇਹ ਸਾਂਝ ਇਕੱਠੀ ਕਰਨ ਦੇ ਲਈ ਸਮਾਂ ਵੀ ਲੱਗਦਾ ਹੈ ਔਰ ਮਿਹਨਤ ਕਰਨੀ ਪੈਂਦੀ ਹੈ। ਆਪ ਜੀ ਅਸੀਸ ਬਖਸ਼ੋ ਕਿ ਇਸੇ ਤਰ੍ਹਾਂ ਹੀ ਮਿਹਨਤ ਕਰਦਾ ਰਵਾਂ, ਉਹਦੇ ਵਿੱਚ ਮੇਰਾ ਵੀ ਭਲਾ ਹੋਵੇ। ਔਰ ਇਸ ਕੀਤੀ ਹੋਈ ਸਾਂਝ ਨੂੰ, ਜੋ ਗੁਰਮਤਿ ਵਿਚਾਰ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਈ ਜਾਂਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਆਪਣੇ ਸੁਝਾਅ ਵੀ ਜ਼ਰੂਰ ਦਿਆ ਕਰੋ, ਲਾਈਕ ਵੀ ਵੀਡੀਓ ਨੂੰ ਕਰਿਆ ਕਰੋ। ਸੋ ਆਓ ਜ਼ਈਆ ਅੱਖਰ ਪਿਛਲੀ ਵੀਡੀਓ ਦੇ ਵਿੱਚ ਜ਼ਈਏ ਨੂੰ ਕੰਨਾ ਜਦੋਂ ਗੁਰਬਾਣੀ ਦੇ ਵਿੱਚ ਆਇਆ ਹੈ, ਉਸ ਦਾ ਉਚਾਰਨ ਕਿਵੇਂ ਕਰਨਾ ਹੈ, ਜਿੱਥੇ ਉਸ ਦਾ ਉਚਾਰਨ ਅਸੀਂ ਦੇਖਿਆ ਐੜੇ ਕੰਨਾ ਵੀ ਬਣਦਾ ਹੈ, ਈੜੀ ਸਿਹਾਰੀ ਐੜੇ ਕੰਨਾ ਵੀ ਬਣਦਾ ਹੈ ਤੇ ਈੜੀ ਨੂੰ ਵਿਹਾਰੀ ਐੜੇ ਨੂੰ ਕੰਨਾ ਵੀ ਬਣਦਾ ਹੈ। ਤੋ ਉੱਥੇ ਜਈਏ ਨੂੰ ਔਂਕੜ, ਜਈਏ ਨੂੰ ਦਲੈਂਕੜ, ਜਈਏ ਨੂੰ ਸਿਹਾਰੀ, ਜਈਏ ਨੂੰ ਵਿਹਾਰੀ, ਇਹ ਵੀ ਸਾਂਝ ਆਪ ਸੰਗਤਾਂ ਦੇ ਨਾਲ ਕਰਨੀ ਹੈ। ਸੋ ਕੱਲ ਇੱਕ ਜਈਏ ਨੂੰ ਕੰਨਾ ਜਿਹਦਾ ਉਚਾਰਨ ਸੀ ਈੜੀ ਵਿਹਾਰੀ ਐੜੇ ਕੰਨਾ, ਈਆ ਜੋੜ ਕੇ ਈਆ ਸ਼ਬਦ ਵਿੱਚ ਬਣ ਜਾਂਦਾ। ਜਿਵੇਂ ਭੱਬਾ ਜ਼ਈਏ ਨੂੰ ਕੰਨਾ, ਜ਼ਈਏ ਦਾ ਕੰਨਾ ਜਿਹੜਾ ਹੈ ਈੜੀ ਵਿਹਾਰੀ ਐੜੇ ਕੰਨਾ 'ਚ ਬਦਲ ਗਿਆ, ਬਣ ਗਿਆ ਭਈਆ। ਪਰ ਕਿਤੇ ਕਿਤੇ ਜਿੱਥੇ ਇਹਦਾ ਅਰਥ ਹੋਵੇਗਾ ਹੋਇਆ, ਉੱਥੇ ਇਸ ਦਾ ਪਾਠ ਭੱਬਾ ਜ਼ਈਏ ਨੂੰ ਕੰਨਾ ਜਿਹੜਾ ਹੈ ਭੱਬਾ ਈੜੀ ਸਿਹਾਰੀ ਐੜੇ ਨੂੰ ਕੰਨਾ ਪੜਿਆ ਜਾਣਾ ਹੈ ਭਾਇਆ। ਉਹ ਪਹਿਲਾਂ ਵੀ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਗਿਆ ਸੀ। ਉਸੇ ਤਰੀਕੇ ਨਾਲ ਦੱਦੇ ਨੂੰ ਔਂਕੜ ਜ਼ਈਏ ਨੂੰ ਕੰਨਾ, ਜਿਹੜਾ ਜ਼ਈਏ ਨੂੰ ਕੰਨਾ ਹੈ ਈੜੀ ਬਿਹਾਰੀ ਐੜੇ ਕੰਨਾ, ਦੱਦੇ ਨੂੰ ਔਂਕੜ ਉਸੇ ਤਰ੍ਹਾਂ ਈੜੀ ਬਿਹਾਰੀ ਐੜੇ ਕੰਨਾ ਦੁਈਆ। ਜਿਵੇਂ ਭਈਆ ਦੁਈਆ ਭਾਇਆ, ਜਦੋਂ ਜ਼ਈਏ ਨੂੰ ਕੰਨਾ ਆਵੇਗਾ ਇਸ ਤਰ੍ਹਾਂ ਉਚਾਰਨ ਜਿਹੜਾ ਗੁਰਬਾਣੀ ਦੇ ਵਿੱਚ ਹੋਵੇਗਾ। ਸੋ ਹੁਣ ਜਦੋਂ ਜਈਏ ਨੂੰ ਸਿਹਾਰੀ ਆਵੇਗੀ, ਜਿਵੇਂ ਇਸ ਤਰ੍ਹਾਂ ਇੱਥੇ ਜਈਏ ਸਿਹਾਰੀ, ਤਾਂ ਇਹਦਾ ਉਚਾਰਨ ਜਿਹੜਾ ਈੜੀ ਵਿਹਾਰੀ ਨਾਲ ਈੜੀ ਸਿਹਾਰੀ ਕੀਤਾ ਜਾਣਾ ਹੈ। ਜਿਵੇਂ ਗੁਰਬਾਣੀ ਦੇ ਵਿੱਚ ਪੰਕਤੀ ਹੈ ਤਿੰਨ ਸੌ ਤਿੰਨ ਅੰਗ ਦੇ ਉੱਤੇ, ਓਏ ਜਿਹਾ ਚਿਤਵੈ ਨਿਤ ਤੇਹਾ ਪਾਇਨ, ਓਏ ਤੇਹੋ ਜਿਹੇ ਦਈ ਪਾਠ ਵੀ ਕਰਦੇ ਨੇ, ਕਿਉਂਕਿ ਗੁਰਬਾਣੀ ਵਿਆਕਰਨ ਅਨੁਸਾਰ ਦੱਦਾ ਜ਼ਈਏ ਨੌਕੜ ਵੀ ਦਈ, ਦੱਦਾ ਜ਼ਈਆ ਵੀ ਦਈ, ਦੱਦਾ ਜ਼ਈਏ ਸਿਹਾਰੀ ਵੀ ਦਈ ਪਾਠ ਜੋ ਗੁਰਬਾਣੀ ਵਿਆਕਰਨ ਅਨੁਸਾਰ ਪਾਠ ਕਰਦੇ ਨੇ, ਉਹ ਇਸ ਤਰ੍ਹਾਂ ਪੜ੍ਹਦੇ ਨੇ। ਪਰ ਜੋ ਪਰੰਪਰਾ ਦੇ ਵਿੱਚ ਪਹਿਲੇ ਚੱਲਿਆ ਆ ਰਿਹਾ ਹੈ, ਤੋ ਜਦੋਂ ਦੱਦਾ ਜ਼ਈਏ ਨੂੰ ਸਿਹਾਰੀ ਆਵੇਗੀ ਤੋ ਇਹਨੇ ਈੜੀ ਵਿਹਾਰੀ ਈੜੀ ਸਿਹਾਰੀ ਨਾਲ ਲੱਗ ਕੇ ਉਚਾਰਨ ਹੋਣਾ ਹੈ। ਜਿਵੇਂ ਦੱਦਾ ਜ਼ਈਏ ਨੂੰ ਸਿਹਾਰੀ, ਦੱਦਾ ਈੜੀ ਵਿਹਾਰੀ ਈੜੀ ਨੂੰ ਸਿਹਾਰੀ, ਦਈਏ ਦਈਏ। ਵੈਸੇ ਵਿਆਕਰਨ ਅਨੁਸਾਰ ਦਈ ਉਚਾਰਨ ਹੈ। ਓਏ ਜਿਹਾ ਚਿਤਵੈ ਨਿਤ ਤੇਹਾ ਪਾਇਨ, ਉਹ ਜਿਹੋ ਜਿਹਾ ਅੰਦਰੋਂ ਚਿਤਵਦੇ ਨੇ ਉਹੋ ਜਿਹਾ ਫਲ ਪ੍ਰਾਪਤ ਕਰ ਲੈਂਦੇ ਨੇ। ਓਏ ਤੇਹੋ ਜਿਹੇ ਦਈ ਬਜਾਏ ਦਈਏ, ਪਰੰਪਰਾ ਅਨੁਸਾਰ ਜੋ ਪਹਿਲਾਂ ਪਾਠ ਚੱਲਦਾ ਹੈ। ਤੋ ਇਸ ਤਰ੍ਹਾਂ ਸੰਪਰਦਾਵਾਂ ਜਿਵੇਂ ਪਾਠ ਕਰਦੀਆਂ ਨੇ, ਦੱਦਾ ਜ਼ਈਏ ਨੂੰ ਸਿਹਾਰੀ, ਇਹਦਾ ਮਤਲਬ ਦੱਦਾ ਈੜੀ ਵਿਹਾਰੀ ਈੜੀ ਸਿਹਾਰੀ ਦਈਏ, ਇਸ ਤਰ੍ਹਾਂ ਇਹਦਾ ਪਾਠ ਉਚਾਰਨ ਜਿਹੜਾ ਹੈ ਸੰਪਰਦਾਵਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ। ਤੋ ਇੱਥੇ ਅੱਗੇ ਹੈ ਜ਼ਈਏ ਨੂੰ ਵਿਹਾਰੀ, ਤੇ ਇਹਦਾ ਉਚਾਰਨ ਈੜੀ ਵਿਹਾਰੀ ਈੜੀ ਵਿਹਾਰੀ ਡਬਲ ਕਰਕੇ ਨਾਲ ਲੱਗਣਾ ਈ। ਜਿਵੇਂ ਗੁਰਬਾਣੀ 'ਚ ਪੰਕਤੀ ਹੈ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਵ। ਜਦੋਂ ਅਸੀਂ ਆਸਾ ਦੀ ਵਾਰ ਦਾ ਪਾਠ ਕਰਦੇ ਨਾ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਉੱਥੇ ਪੰਕਤੀ ਹੈ ਦੂਈ, ਇਹਨੂੰ ਉਚਾਰਨ ਕਰਨਾ ਦੂਈ, ਥੋੜਾ ਲੰਬਾ ਕਰ ਦੇਣਾ ਦੂਈ। ਦੂਈ ਕੁਦਰਤ ਸਾਜੀਐ, ਦੂਜੀ ਪ੍ਰਮਾਤਮਾ ਨੇ ਕੁਦਰਤ ਬਣਾਈ, ਸਾਨੂੰ ਤੁਹਾਨੂੰ ਬਣਾਇਆ। ਕਰ ਆਸਣ ਡਿਠੋ ਚਾਉ, ਬੜੇ ਚਾਅ ਨਾਲ ਸਾਡੇ ਵਿੱਚ ਆਸਣ ਬਣਾ ਕੇ ਬੈਠ ਗਿਆ। ਤੋ ਦੱਦੇ ਨੂੰ ਔਂਕੜ ਜ਼ਈਏ ਵਿਹਾਰੀ, ਦੱਦੇ ਨੂੰ ਔਂਕੜ ਉਸੇ ਤਰ੍ਹਾਂ ਈੜੀ ਵਿਹਾਰੀ ਈੜੀ ਵਿਹਾਰੀ, ਚਾਰ ਸੌ ਤਰੇਹਠ ਅੰਕ ਦੇ ਉੱਤੇ ਹੈ ਦੂਈ। ਤੋ ਈੜੀ ਦੀ ਇੱਕ ਲਾਮ ਬਿਹਾਰੀ ਜਿਹੜੀ ਨਾ ਲੰਮੀ ਹੋ ਜਾਣੀ ਦੂਈ, ਇਹਨੂੰ ਦੂਈ ਈ ਦੂਈ ਇਸ ਤਰ੍ਹਾਂ ਵੀ ਨਹੀਂ ਕਰਨਾ ਹੈ, ਦੂਈ ਦੂਈ ਕੁਦਰਤ। ਤੋ ਜਦੋਂ ਅੱਗੇ ਹੈ ਜ਼ਈਏ ਨੂੰ ਔਂਕੜ, ਜਦੋਂ ਜ਼ਈਏ ਨੂੰ ਔਂਕੜ ਆਵੇਗੀ ਇਹਦਾ ਉਚਾਰਨ ਦੋ ਤਰ੍ਹਾਂ ਹੋਵੇਗਾ, ਈੜੀ ਵਿਹਾਰੀ ਊੜੇ ਨੂੰ ਔਂਕੜ ਜਾਂ ਸਿਹਾਰੀ ਪਲੱਸ ਊੜੇ ਨੂੰ ਔਂਕੜ। ਹੁਣ ਸਭ ਤੋਂ ਪਹਿਲਾਂ ਜ਼ਈਏ ਨੂੰ ਔਂਕੜ ਪੜਾਂਗੇ ਅਸੀਂ ਈੜੀ ਵਿਹਾਰੀ ਊੜੇ ਨੂੰ ਔਂਕੜ। ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਸੌ ਅਠਾਰਾਂ ਅੰਕ ਦੇ ਉੱਤੇ, ਗੁਰ ਨਾਰਾਇਣ ਵੈਸੇ ਤਾਂ ਇਹਨੂੰ ਵਿਆਕਰਨ ਅਨੁਸਾਰ ਦੂਈ ਪੜ੍ਹਦੇ, ਪਰ ਪਰੰਪਰਾ ਜੋ ਸੰਪਰਦਾਵਾਂ ਦੇ ਵਿੱਚ ਚੱਲਦੀ ਆ ਰਹੀ ਹੈ, ਉੱਥੇ ਈੜੀ ਬਿਹਾਰੀ ਊੜੇ ਨੌਂਕੜ, ਦੱਦਾ ਜ਼ਈਏ ਨੌਂਕੜ, ਈੜੀ ਬਿਹਾਰੀ ਊੜੇ ਨੌਂਕੜ ਨਾਲ ਲੱਗ ਜਾਣਾ। ਗੁਰ ਨਾਰਾਇਣ ਦਈਓ ਗੁਰ, ਗੁਰ ਸੱਚਾ ਸਿਰਜਣਹਾਰ। ਗੁਰ ਪ੍ਰਮਾਤਮਾ, ਗੁਰ ਸਾਰਿਆਂ ਨੂੰ ਪਿਆਰ ਕਰਨ ਵਾਲਾ ਹੈ ਤੇ ਗੁਰ ਸੱਚੇ ਪਰਮੇਸ਼ਰ ਸਿਰਜਣਹਾਰ ਦਾ ਰੂਪ ਹੈ। ਤੋ ਇੱਥੇ ਦੁਈਓ ਦਈਓ ਪਾਠ ਹੋਵੇਗਾ, ਦੱਦਾ ਜ਼ਈਏ ਨੌਂਕੜ, ਜੋ ਸੰਪਰਦਾਵਾਂ ਦੇ ਵਿੱਚ ਪੜਿਆ ਜਾਂਦਾ ਦਈਓ, ਇਹਦਾ ਪਾਠ ਦਈਓ। ਮੈਂ ਫਿਰ ਬੇਨਤੀ ਕਰਦਾ, ਜਿਹੜੇ ਵਿਆਕਰਨ ਅਨੁਸਾਰ ਪਾਠ ਕਰਦੇ ਨੇ ਮੇਰੇ ਸਾਥੀ, ਮੇਰੇ ਭਰਾ, ਉਹ ਵੀ ਗਲਤ ਨਹੀਂ ਨੇ ਤੇ ਇਹਦਾ ਪਾਠ ਦਈ ਕਰਦੇ ਨੇ। ਪੁਲਿੰਗ ਇੱਕ ਵਚਨ ਕਹਿੰਦੇ ਨੇ, ਪ੍ਰਮਾਤਮਾ ਦਾ ਪੁਲਿੰਗ ਇੱਕ ਵਚਨ। ਤੋ ਇਸ ਤਰ੍ਹਾਂ ਜੋ ਸੰਪਰਦਾਵਾਂ ਦੇ ਵਿੱਚ ਪਾਠ ਪੜਾਇਆ ਜਾਂਦਾ ਹੈ ਉਹ ਹੈ ਦਈਓ। ਇਸੇ ਤਰੀਕੇ ਨਾਲ ਜ਼ਈਨ ਔਂਕੜ ਜਦੋਂ ਸਿਹਾਰੀ ਪਲੱਸ ਊੜੇ ਔਂਕੜ ਆਵੇਗਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇਰਾਂ ਸੌ ਸਤਵੰਜਾ ਅੰਗ ਦੇ ਉੱਤੇ ਪੰਕਤੀ ਹੈ, ਮ੍ਰਿਤਿਓ ਮ੍ਰਿਤਿਓ ਜਨਮ ਪਰਮੰਤ ਨਰਕ ਹੈ ਅਨੇਕ ਉਪਾਵੰ ਨਾ ਸਿੱਧਿਅਤੇ। ਮੰਮਿਆ ਸਿਹਾਰੀ ਪੈਰ ਤੇ ਰਾਰਾ ਤੱਤਾ, ਫਿਰ ਪੈਰ ਵਿੱਚ ਜ਼ਈਆ ਔਂਕੜ, ਜ਼ਈਏ ਔਂਕੜ, ਤੋ ਉਚਾਰਨ ਹੋਵੇਗਾ ਮੰਮਾ ਪੈਰ ਤੇ ਰਾਰਾ ਨਾਲੇ ਸਿਹਾਰੀ, ਤੇ ਫਿਰ ਜਿਹੜਾ ਜਈਆ ਇਹਨੇ ਸਿਹਾਰੀ ਬਣਨਾ, ਤੱਤੇ ਉੱਤੇ ਚੱਲ ਜਾਣਾ ਤੇ ਨਾਲ ਊੜੇ ਨਾਲ ਔਂਕੜ ਲੱਗ ਜਾਣੀ। ਮਿਰਤਿਓ, ਮ੍ਰਿਤਿਓ ਅਰਥ ਹੈ ਮੌਤ। ਮ੍ਰਿਤਿਓ ਜਨਮ ਪਰਮੰਤ ਨਰਕ ਹੈ ਅਨੇਕ ਉਪਾਵੰ ਨ ਸਿੱਧਿਅਤੇ। ਮੌਤ ਦੇ ਮੂੰਹ ਵਿੱਚ ਪੈ ਕੇ ਜੰਮਦੇ ਨੇ, ਮਰਦੇ ਨੇ, ਨਰਕਾਂ ਵਿੱਚ ਭਟਕਦੇ ਨੇ ਤੇ ਬਹੁਤੇ ਉਪਾਵ ਕਰਨ ਦੇ ਨਾਲ ਵੀ ਸਿੱਧ ਨਹੀਂ ਹੋ ਸਕਦੇ, ਭਾਵ ਉਹਨੂੰ ਸਿੱਧ ਦੀ ਪ੍ਰਾਪਤ ਨਹੀਂ ਹੁੰਦੀ, ਸਫਲਤਾ ਪ੍ਰਾਪਤ ਨਹੀਂ ਹੁੰਦੀ ਹੈ। ਸਿੱਧਿਅਤੇ ਇਹ ਪਹਿਲਾਂ ਵੀ ਗੁਰਬਾਣੀ ਦੇ ਵਿੱਚ ਆਪ ਸੰਗਤਾਂ ਨਾਲ ਸਾਂਝਾ ਕੀਤਾ ਗਿਆ। ਸੱਸੇ ਸਿਹਾਰੀ ਤੱਦਾ ਐੜਾ ਤੱਤੇ ਲਾਮ ਸਿੱਧਿਅਤੇ। ਤੋ ਹੁਣ ਜਦੋਂ ਜ਼ਈਏ ਨੂੰ ਦਲੈਂਕੜ ਆਵੇਗੀ, ਊ ਊੜੇ ਦਲੈਂਕੜ ਉਚਾਰਨ ਹੋਵੇਗਾ ਊ। ਪਿਉ ਦਾਦੇ ਜੇਵਿਆ ਪੋਤਾ ਪ੍ਰਵਾਨ, ਜੇਵਿਆ ਜਵਿਹਾ, ਪਿਉ ਦਾਦੇ ਜੇਵਿਆ ਪੋਤਾ ਪ੍ਰਵਾਨ। ਇਹ ਜਦੋਂ ਸੱਤਾ ਤੇ ਬਲਵੰਡ ਦੀ ਵਾਰ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਇਹ ਪੰਕਤੀ ਆਉਂਦੀ ਹੈ, ਪੱਪੇ ਸਿਹਾਰੀ ਜਈਏ ਨੂੰ ਦਲੈਂਕੜ, ਜਿਹੜੀ ਜਈਏ ਨੂੰ ਦਲੈਂਕੜ ਹੈ, ਜਈਏ ਨੇ ਊੜਾ ਬਣ ਜਾਣਾ, ਨਾਲ ਦਲੈਂਕੜ ਲੱਗ ਜਾਣੀ। ਪਿਉ, ਪਿਉ ਗੁਰਬਾਣੀ ਵਿੱਚ ਲਿਖਿਆ ਮਿਲਦਾ, ਪਿਉ ਪਿਤਾ ਲਿਖਿਆ ਹੋਇਆ ਮਿਲ ਵੀ ਜਾਂਦਾ ਹੈ।
ਤੋ ਇਸ ਤਰੀਕੇ ਦੇ ਨਾਲ ਉਚਾਰਨ ਹੋਵੇਗਾ ਪਿਉ। ਪਿਉ ਦਾਦੇ ਜੇਵਿਆ ਪੋਤਾ ਪ੍ਰਵਾਨ, ਨੌਂ ਸੌ ਅਠਾਹਠ ਅੰਗ ਦੇ ਉੱਤੇ। ਸੋ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਜਿਹੜਾ ਜਈਆ ਉਚਾਰਨ ਹੈ, ਇਸ ਤਰ੍ਹਾਂ ਪੜ੍ਹਿਆ ਜਾਂਦਾ ਹੈ। ਆਪ ਜੀ ਨੂੰ ਅਗਰ ਇਹ ਜਾਣਕਾਰੀ ਚੰਗੀ ਲੱਗੀ, ਜਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।